ਕੁੜੀਆਂ ਬਾਈ ਕਿਸੇ ਨਾਲੋਂ ਘੱਟ ਨਹੀਂ, ਕੁੜੀਆਂ ਵੀ ਮੁੰਡੇ ਹੀ ਆ, ਠੀਕ ਆ। ਅੱਜ ਕੱਲ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ। ਮੇਰੇ ਤਾਂ ਇਹੀ ਪੁੱਤ ਆ, ਹਨਾ ਬਈ? ਮੇਰਾ ਤਾਂ ਖੁਸ਼ ਹੀ ਪੁੱਤ ਆ। ਲਓ ਜੀ, ਮੈਂ ਤੇ ਖੁਸ਼ਾ ਚੱਲੇ ਆ ਖੇਤ ਵਾਹਣ ਵਾਹਣ। ਖੁਸ਼ਾ ਵੇਲਣਾ ਹੀ ਉੱਠ ਪਿਆ ਹੈ। ਖੁਸ਼ੀ ਠੀਕ ਆ?
ਹਾਂ।
ਦੂਜਾ ਕਹਿੰਦਾ, ਦਿਲਪ੍ਰੀਤ ਕਹਿੰਦਾ ਨਹੀਂ ਜਾਣਾ ਹੈ।
ਹੂੰ।
ਦਿਲ ਨੂੰ ਮੈਂ ਇਹਨੂੰ ਖੁਸ਼ ਨੂੰ ਮੈਂ ਰਾਤ ਕਿਹਾ ਸੀ, ਕਹਿੰਦਾ ਮੈਂ ਉੱਠ ਪਊਂਗਾ ਡੈਡੀ, ਕਿਉਂਕਿ ਹੁਣ ਛੁੱਟੀਆਂ ਕਰਕੇ ਲੇਟ ਉੱਠਦੀਆਂ। ਚੱਲ ਫਿਰ ਚੱਲੀਏ।
ਹੂੰ।
ਚੱਲ ਸੱਜਣਾ। ਵਾਹਿਗੁਰੂ। ਆਉਂਦਾ ਨਜ਼ਾਰਾ? ਹਾਈ ਚਾਹ ਨਹੀਂ ਪੀ ਗਿਆ ਇਹ।
ਮੈਂ ਪੀਂਦੀ ਨਹੀਂ।
ਹਾਂ, ਖੁਸ਼ਾ ਤਾਂ ਪੀਂਦਾ ਹੀ ਨਹੀਂ, ਮੈਂ ਨਹੀਂ ਪੀਤੀ ਅੱਜ। ਲਓ ਜੀ, ਵਾਹਨ ਤਾਂ ਦਿੱਤਾ ਵਾ, ਕਹਿਰ ਲਾ ਦੀ ਸਾਰੇ ਵਾਹਨ ਚ। ਖੁਸ਼ਾ ਸਾਡਾ ਥੱਕ ਗਿਆ ਹੈ। ਖੁਸ਼ ਥੱਕ ਗਿਆ ਕਿ ਨਹੀਂ? ਇਹ ਇੱਥੇ ਖੇਡਦਾ ਰਿਹਾ ਮੋਟਰ ਤੇ, ਵਿੱਚ ਝੂਟੇ ਮਾਟੇ ਵੀ ਲੈਂਦਾ ਰਿਹਾ ਹੈ।
ਹੂੰ।
ਲਓ ਜੀ, ਕੇਰਾਂ ਦਾ ਕਹਿਰ ਮਾਰਤੀ ਆਪਾਂ ਸਾਰੇ ਵਾਹਨ ਤੇ। ਇਹ ਵੀ ਖੁਸ਼ ਘਰ ਨੂੰ ਹਨਾ।
ਹੂੰ।
ਅੱਛਾ, ਸਾਡਾ ਖੁਸ਼ਾ ਚਲਾਉਂਦਾ ਟਰੈਕਟਰ ਬਾਈ। ਚੱਲ ਚੱਲ ਚਲਾ ਲਾ, ਮੈਂ ਇੱਥੇ ਬੈਠਾ ਕਰਨਾ, ਤੈਨੂੰ ਸਿਖਾ ਦੇਣਾ, ਠੀਕ ਆ?
ਠੀਕ ਆ।
ਤੂੰ ਹੀ ਵਾਹਿਆ ਕਰਨਾ ਵਾਹਣ। ਕੁੜੀਆਂ ਬਾਈ ਕਿਸੇ ਨਾਲੋਂ ਘੱਟ ਨਹੀਂ, ਕੁੜੀਆਂ ਵੀ ਮੁੰਡੇ ਹੀ ਆ, ਠੀਕ ਆ। ਅੱਜ ਕੱਲ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ। ਮੇਰੇ ਤਾਂ ਇਹੀ ਪੁੱਤ ਆ, ਹਨਾ ਬਈ? ਮੇਰਾ ਤਾਂ ਖੁਸ਼ ਹੀ ਪੁੱਤ ਆ।
ਮੈਂ ਸਾਰਾ ਕੁਝ ਪਹਿਲਾਂ ਸਿੱਖ ਜਾਣਾ ਦਿਲ ਕੋਲੋਂ।
ਹੁਣ ਇਹਨਾਂ ਨੂੰ ਲੈ ਕੇ ਦੇਣੀ ਆ ਆਪਾਂ ਸਕੂਟਰੀ, ਫਿਰ ਇਹ ਖੇਤ ਆਇਆ ਕਰਨਗੀਆਂ। ਦਿਲਪ੍ਰੀਤ ਤਾਂ ਸਕੂਟਰੀ ਚਲਾਉਣ ਲੱਗ ਪਊ, ਤੂੰ ਥੋੜੀ ਛੋਟੀ ਆ, ਹੌਲੀ ਹੌਲੀ ਹਾਂ ਸਿੱਖ ਜਾਏਗਾ ਤੂੰ ਹੌਲੀ ਹੌਲੀ।
ਪਰ ਮੈਂ ਪਹਿਲਾਂ ਸਿੱਖ ਜਾਣਾ।
ਬਣ ਗਿਆ ਵੀ ਸਾਡਾ ਖੁਸ਼ਾ ਡਰਾਈਵਰ। ਠੀਕ ਹੋ ਗਿਆ ਨਾ? ਐ ਚਲਾਉਣਾ ਇਹਨੂੰ। ਇਧਰ ਉਖਲੀ ਚ ਇੱਧਰ ਦੀ ਰੱਖੀ ਚੰਗਾ, ਇੱਧਰ ਨੂੰ ਚੱਲ, ਹੌਲੀ ਹੌਲੀ ਜਾਣ ਦੇ, ਚੱਲ ਬਸ ਬਣ ਗਿਆ ਡਰਾਈਵਰ। ਕੇ ਜਦੋਂ ਸੜਕ ਬਣ ਜਾਣੀ ਆ ਆਪਣੀ, ਫਿਰ ਬਹੁਤ ਸੌਖਾ ਹੋ ਜਾਊਗਾ।
ਫਿਰ ਤਾਂ ਭੱਜਿਆ।
ਹਾਂ, ਜਿੱਦਣ ਸੜਕ ਬਣ ਗਈ ਉਦੋਂ ਸਕੂਟਰ ਹੀ ਲੈ ਕੇ ਦਵਾਂਗੇ, ਐਕਟਿਵਾ। ਤੂੰ ਹੀ ਸੀ ਪਹਿਲੀ ਮਾਂ ਮੇਰੀ ਪਹਿਲੀ। ਕਿਵੇਂ ਆ? ਐ ਬਈ ਘਰੇ ਤੁਝਾ ਕਹਿੰਦਾ ਭਜਾਉਣਾ, ਮੈਂ ਕਿਹਾ ਭਜਾਉਣਾ ਨਹੀਂ, ਹਨਾ ਵੀ ਸੜਕ ਤੇ ਭਜਾਏ ਨਾ ਥੋੜਾ ਜਿਹਾ, ਫਿਰ ਕੋਈ ਆ ਜਾਂਦਾ ਅੱਗੋਂ। ਹੁਣ ਦਿਲ ਨੇ ਕਹਿਣਾ ਮੈਨੂੰ ਨਹੀਂ, ਉੱਤੋਂ ਦੀ ਮੋੜਨਾ ਥੋੜਾ ਜਿਹਾ ਤਾਂ ਕਰ ਲਾ। ਉਹ ਦਾਦੀ ਆ ਗਈ।
ਹਾਰਨ ਮਾਰ, ਬ੍ਰੇਕ ਨੱਪ, ਪਰਲੇ ਬ੍ਰੇਕ ਨੱਪ ਲਾ, ਪੈਰ ਦੇ ਬ੍ਰੇਕਾਂ ਦੇ ਨੱਪ ਲਾ, ਜ਼ੋਰ ਲਾ। ਬਾਰੀ ਨਹੀਂ ਖੋਲਦੇ, ਮੈਂ ਖੋਲਾਂ। ਹਾਂਜੀ, ਅੱਜ ਆ ਵਲੌਗ ਦਾ ਨੈਕਸਟ ਡੇ। ਸੋ ਕੱਲ ਜਦੋਂ ਘਰੇ ਗਏ ਚਲੇ, ਉਦੋਂ ਬਾਅਦ ਚ ਟਾਈਮ ਹੀ ਨਹੀਂ ਲੱਗਾ, ਥੋੜਾ ਮੈਂ ਕਿਤੇ ਗਿਆ ਚਲਾ ਸੀ, ਉੱਥੇ ਵਲੌਗ ਨਹੀਂ ਬਣਾਇਆ। ਸੋ ਅੱਜ ਆ ਨੈਕਸਟ ਡੇ। ਸੋ ਹੁਣ ਰੱਬ ਨੇ ਅਸਲ ਸ਼ੁਰੂ ਕੀਤੀ ਆ। ਅੱਜ ਹੋ ਗਈ ਆ ਆਪਣੀ ਅੱਠ ਜੂਨ। ਅੱਠ ਜੂਨ ਨੂੰ ਅੱਜ ਰੱਬ ਨੇ ਪਿੱਛੋਂ ਛੱਡੀ ਆ ਖੁੱਲ ਕੇ, ਤੇ ਹੁਣ ਪਤਾ ਲੱਗਦਾ ਵੀ ਲੋ ਵਗਦੀ ਆ। ਸੱਚੀ ਅੱਜ ਤਾਂ ਪਨੀਰੀਆਂ ਨੂੰ ਵੀ ਪਤਾ ਲੱਗ ਗਿਆ ਵੀ ਲੋ ਹੈਗੀ ਆ। ਆਹ ਵੇਖੋ ਤੁਸੀਂ ਕਿੰਨੀ ਹਵਾ ਚੱਲਦੀ ਆ। ਸੋ ਅੱਜ ਆ ਪੂਰੀ ਤੱਤੀ ਹਵਾ, ਪੂਰੀ ਗਰਮ, ਜਿਹੜੀ ਕਿ ਪਿਛਲੇ ਕਈ ਦਿਨਾਂ ਤੋਂ ਵੇਟ ਕਰਦੇ ਸੀਗੇ ਤੇ ਕਹਿੰਦੇ ਸੀ ਗਰਮੀ ਨਹੀਂ, ਗਰਮੀ ਨਹੀਂ, ਹੁਣ ਤਪਸ਼ ਪੈਂਦੀ ਹੈ। ਹੁਣ ਜਿਹੜਾ ਆ ਖਾਲਾ ਕੱਲ ਗਿੱਲਾ ਸੀ ਤੇ ਅੱਜ ਸੁੱਕਿਆ ਪਿਆ ਨਾ ਸਾਰਾ, ਹੁਣ ਜਿਹੜੀ ਮਾੜੀ ਮੋਟੀ ਨਮੀ ਸੀ ਹੁਣ ਸਾਰੀ ਚੱਕੀ ਗਈ। ਸੋ ਇਹ ਰੱਬ ਦੇ ਰੰਗ ਆ ਹਨਾ, ਕਦੇ ਪਹਿਲਾਂ ਤੇ ਕਦੇ ਪਿੱਛੋਂ। ਉਹਨੇ ਆਪਣੀ ਜਿਹੜੀ ਕੁਦਰਤ ਆ, ਉਹਨੇ ਆਪਦਾ ਹਿਸਾਬ ਕਿਤਾਬ ਕਰਕੇ ਆਪਦੇ ਟਾਈਮ ਤੇ ਜਦੋਂ ਉਹਦਾ ਸਹੀ ਆ, ਜਿਵੇਂ ਉਹਨੂੰ ਚੰਗਾ ਲੱਗਦਾ ਸੋ ਉਵੇਂ ਹੀ ਹੋਣਾ। ਸੋ ਹੁਣ ਢਾਈ ਵੱਜ ਗਏ ਆ। ਅੱਜ ਮੈਂ ਕਿਤੇ ਜਾਣਾ ਸੀ ਬਾਹਰ, ਸੋ ਮੈਂ ਕਿਹਾ ਪਹਿਲਾਂ, ਕਿਉਂਕਿ ਊਂ ਤਾਂ ਵੈਸੇ ਤਾਂ ਪਾਣੀ ਮੈਂ ਸ਼ਾਮ ਨੂੰ ਲਾਉਂਦਾ ਹੁੰਦਾ ਛੇ ਕੁ ਵਜੇ ਆ ਕੇ, ਸਾਢੇ ਛੇ ਲਾਈਟ ਜਾਂਦੀ ਆ। ਕੱਲ੍ਹ ਆਪਾਂ ਪਨੀਰੀ ਨੂੰ ਪਾਣੀ ਨਹੀਂ ਲਾਇਆ, ਮੈਂ ਕਿਹਾ ਚਲ ਥੋੜ੍ਹਾ ਸੁੱਕ ਜੇ, ਤੇ ਅੱਜ ਜਮਾਂ ਦਾ ਥਾਂ ਸੁੱਕਿਆ ਪਿਆ। ਸੋ ਹੁਣ ਢਾਈ ਵੱਜ ਗਏ ਆ ਤੇ ਮੈਂ ਕਿਹਾ ਪਾਣੀ ਲਾ ਕੇ ਤੇ ਫੇਰ ਹੀ ਚੱਲਦੇ ਆ, ਕਿਉਂ ਜਦੋਂ ਨੂੰ ਮੈਂ ਵਾਪਸ ਆਉਣਾ ਉਦੋਂ ਨੂੰ ਫਿਰ ਲਾਈਟ ਲੰਘ ਜਾਣੀ ਆ। ਬਾਕੀ ਕੱਲ੍ਹ ਨੂੰ ਨੌ ਤਰੀਕ ਤੋਂ ਵੈਸੇ ਅੱਠ ਘੰਟੇ ਕਹਿੰਦੇ ਆ, ਹੁਣ ਦੇਖਦੇ ਆ ਆਉਂਦੀ ਆ ਕੱਲ੍ਹ ਨੂੰ ਕਿ ਨਹੀਂ। ਅੱਜ ਵੈਸੇ ਟਾਈਮ ਢਾਈ ਵਜੇ ਦਾ, ਢਾਈ ਤਾਂ ਵੈਸੇ ਵੱਜ ਗਏ ਆ, ਹਾਲੇ ਤੱਕ ਆਈ ਨਹੀਂ, ਬਲਬ ਹੈਗਾ ਬੰਦ। ਸੋ ਢਾਈ ਪੂਰੇ ਵੱਜ ਗਏ ਆ, ਨਾ ਇੱਕ ਮਿੰਟ ਇੱਧਰ ਆ ਤੇ ਨਾ ਇੱਕ ਮਿੰਟ ਉੱਧਰ। ਸੋ ਬਾਕੀ ਜਿਹੜਾ ਫਿਰੋਜ਼ਪੁਰ ਏਰੀਆ ਚ ਇੱਕ ਜੂਨ ਦਿੱਤੀ ਸੀ, ਉੱਥੇ ਕਹਿੰਦੇ ਲਾਈਟ ਬਹੁਤ ਦਿੱਤੀ ਆ। ਸੋ ਆਪਣੇ ਫਿਰੋਜ਼ਪੁਰ ਵੱਲ ਲਾਈਟ ਕਹਿੰਦੇ ਬਹੁਤ ਦਿੱਤੀ ਸੀਗੀ, ਜਾਣੀ ਚੱਲਦੀ ਰਹੀ ਆ, ਬੰਦ ਹੀ ਨਹੀਂ ਹੋਈ। ਤੇ ਕੱਦੂ ਕੁੱਦੂ ਵੱਜ ਗਏ ਉਧਰ ਫਿਰੋਜ਼ਪੁਰ ਏਰੀਏ 'ਚ, ਕਾਫੀ ਝੋਨਾ ਲੱਗ ਗਿਆ। ਸੋ ਹੁਣ ਆਪਣੀ ਵਾਰੀ ਆ, ਤੇ ਹਾਲੇ ਵੈਸੇ ਆਪਣੇ ਇੱਧਰ ਤਾਂ ਨਹੀਂ ਕੋਈ ਵੀ ਸ਼ੁਰੂ ਹੋਇਆ ਪਿੰਡ 'ਚ। ਬਾਕੀ ਮਾਲੇ ਥੋੜੇ ਜਿਹੇ ਘਰਾਂ ਨੇ ਸ਼ੁਰੂ ਕੀਤਾ ਤੇ ਮੁੱਦਕੀ ਤਾਂ ਫਿਰੋਜ਼ਪੁਰ 'ਚ ਪੈਂਦੀ ਆ, ਉੱਥੇ ਤਕਰੀਬਨ ਲੱਗ ਹੀ ਜਾਂਦੇ ਆ, ਬਾਕੀ ਲਾਈ ਵੀ ਜਾਂਦੇ ਆ। ਬਾਕੀ ਸਮੇਂ ਦੇ ਨਾਲ ਸਾਰਾ ਕੁਝ ਹੋ ਜਾਣਾ, ਆਪਾਂ ਪੈਨੇ ਕਾਹਲੇ ਹਨਾ। ਸੋ ਜੋ ਸਮਾਂ ਹੁੰਦਾ, ਜੋ ਟਾਈਮ ਹੁੰਦਾ, ਉਸ ਟਾਈਮ ਤੇ ਸਾਰਾ ਕੰਮ ਆਪੇ ਹੀ ਹੋ ਜਾਣਾ। ਕਣਕ ਬੀਜਣੀ ਉਦੋਂ ਕਾਹਲੀ ਹੁੰਦੀ ਆ, ਹੋਰ ਸਾਰਾ ਕੁਝ ਹੀ ਜਾਂਦਾ। ਹੁਣ ਝੋਨੇ ਦੀ ਆ ਵੀ ਛੇਤੀ ਲੱਗ ਜੇ, ਛੇਤੀ ਲੱਗ ਜੇ, ਪਰ ਜਦੋਂ ਜਿਹੜਾ ਸਮਾਂ ਆਉਣਾ ਉਹ ਸਮਾਂ ਆ ਕੇ ਰਹਿਣਾ, ਤੇ ਉਹ ਸਮੇਂ ਤੇ ਆਪੇ ਹੀ ਕੰਮ ਸਾਰੇ ਹੋ ਜਾਣੇ ਆ। ਸੋ ਅੱਜ ਵੀ ਵਲੌਗ ਆਪਾਂ ਇਹ ਥੋੜਾ ਜਿਹਾ ਲੰਬਾ ਨਹੀਂ ਕਰਨਾ, ਸੋ ਛੋਟਾ ਹੀ ਵਲੌਗ ਹੋਊਗਾ ਅੱਜ ਵੀ। ਹੁਣ ਵਲੌਗ ਬਸ ਹੁਣੇ ਹੀ ਸ਼ੁਰੂ ਕੀਤਾ ਸੀ ਤੇ ਹੁਣੇ ਹੀ ਆਪਾਂ ਵਲੌਗ ਖਤਮ ਕਰ ਦੇਣਾ। ਤੇ ਹਵਾ ਬਹੁਤ ਚੱਲੀ ਜਾਂਦੀ ਆ, ਪਤਾ ਨਹੀਂ ਤੁਹਾਡੇ ਤੱਕ ਆਵਾਜ਼ ਕਲੀਅਰ ਆਉਂਦੀ ਵੀ ਆ ਕਿ ਨਹੀਂ ਆਉਂਦੀ। ਹੁਣ ਲਾਈਟ ਨੂੰ ਉਡੀਕਦੇ ਪਏ ਆ, ਇੰਨਾ ਐਸ ਦਿਨਾਂ ਜਿਹਾਂ ਦੇ ਵਿੱਚ ਆ ਕੇ ਲਾਈਟ ਨੂੰ ਉਡੀਕਣਾ ਪੈਂਦਾ ਵੀ ਲਾਈਟ ਕਦੋਂ ਆਊਗੀ, ਲਾਈਟ ਕਦੋਂ ਆਊਗੀ, ਲਾਈਟ ਕਦੋਂ ਆਊਗੀ।
ਤੇ ਜਦੋਂ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ ਉਦੋਂ ਇਹ ਬਲਬ ਜਗਦਾ ਹੀ ਰਹਿੰਦਾ, ਜਗਦਾ ਹੀ ਰਹਿੰਦਾ। ਅੱਜ ਲੋੜ ਆ, ਅੱਜ ਇਹ ਹਾਲੇ ਜਗਿਆ ਹੀ ਨਹੀਂ, ਦੋ ਤਿੰਨ ਮਿੰਟ ਉੱਤੇ ਹੀ ਹੋ ਗਏ ਆ। ਸੋ ਵੇਟ ਕਰਦੇ ਆ ਕਦੋਂ ਤੱਕ ਆਉਂਦੀ ਆ, ਕਿਉਂ ਅੱਜ ਮੈਂ ਜਾਣਾ ਵੀ ਆ, ਇਹਨੇ ਆਉਣਾ ਹੀ ਨਹੀਂ। ਸੋ ਮੈਂ ਇਹਦੀ ਵੇਟ ਕਰਦਾ। ਅੱਗੇ ਜਦੋਂ ਵੀ ਆਈਦਾ ਚਲੋ ਹੋ ਜਾਂਦੀ ਆ ਲਾਈਟ, ਕਿਉਂਕਿ ਸ਼ਾਮ ਨੂੰ ਪਾਣੀ ਲਾਈਦਾ। ਆਪਣੀ ਕੋਠੀ ਦੀ ਵੀ ਸਫਾਈ ਸਫਾਈ ਕਰਨ ਵਾਲੀ ਆ, ਇਹਦਾ ਵੀ ਹੁਣ ਆ ਕੇ ਕਰਾਂਗੇ ਹੱਲ। ਤੇ ਸੰਗਰਾਂਦ ਵੀ ਨੇੜੇ ਆਉਣ ਵਾਲੀ ਆ, ਸੋ ਸੰਗਰਾਂਦ ਤੋਂ ਆਪਾਂ ਆ ਕੇ ਹੀ ਵੱਢਦੇ ਹੁੰਨੇ ਆ ਤੇ ਸੰਗਰਾਂਦ ਤੋਂ ਮੱਥਾ ਟੇਕ ਕੇ ਆ ਕੇ ਹੀ ਆਪਾਂ ਖੇਤੀ ਦਾ ਕੰਮ ਸ਼ੁਰੂ ਕਰ ਦਿੰਦੇ ਆ। ਸੋ ਲਾਈਟ ਆ ਜਾਵੇ ਤੇ ਲੋ ਵੇਖੋ ਕਿਵੇਂ ਐ ਵੜਦੀ ਤੁਰੀ ਜਾਂਦੀ ਪਨੀਰੀ ਨੂੰ। ਸੋ ਐਤਕੀ ਮੈਂ ਵੀ ਕਹਿੰਦਾ ਸੀ ਵੀ ਐਤਕੀ ਲੋ ਨਹੀਂ ਪਈ, ਤੇ ਜਿਹੜੀਆਂ ਪਨੀਰੀਆਂ ਉਹ ਉਵੇਂ ਹੀ ਖੜੀਆਂ ਹਰੀਆਂ ਹਰੀਆਂ, ਤੇ ਹੁਣ ਆ ਚਾਰ ਕੁ ਦਿਨ ਜੇ ਵਾਗੀ ਐ ਲੂ ਕੇ ਰੱਖ ਦੂਗੀ। ਸੋ ਨਵੀਆਂ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ। ਸੋ ਆਉਂਦੇ ਦਿਨਾਂ 'ਚ ਵਧੀਆ ਵਧੀਆ ਬਲੌਗ ਆਉਂਦੇ ਰਹਿਣਗੇ। ਸੋ ਇੰਨਾ ਕੁ ਬਲੌਗ ਸੀ, ਉਹ ਵੀ ਬਲੌਗ ਛੋਟਾ ਸੀ, ਮੈਂ ਕਿਹਾ ਚੱਲ ਅੱਜ ਪੂਰਾ ਕਰ ਦਿੰਨੇ ਆ। ਕਿ ਜਿਉਂਦੇ ਵਸਦੇ ਰਹੋ, ਅਗਲੇ ਬਲੌਗ 'ਚ ਮਿਲਾਂਗੇ। ਰੱਬ ਰਾਖਾ, ਬਾਏ ਬਾਏ।